ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ। ਮੈਂ ਰਾਜਵਿੰਦਰ ਭੋਤਨਾ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਇੱਕ ਮਹੀਨੇ ਤੋਂ ਕਰੀਬ ਉੱਪਰ ਹੋ ਚੁੱਕਿਆ ਸਰਦਾਰ jagjeet singh dallewal ਜੀ ਦਾ ਜਿਹੜਾ ਮਰਨ ਵਰਤ ਆ। ਤਾਂ ਇੱਥੇ ਅੱਜ ਮਿਸਲ ਸਤਲੁਜ ਦੇ ਜਿਹੜੇ ਅਜੇਪਾਲ ਸਿੰਘ ਬਰਾੜ ਉਹ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਰਾੜ ਸਾਹਿਬ, ਤੁਹਾਡੀ dallewal ਸਾਹਿਬ ਨਾਲ ਹੋਈ ਮੁਲਾਕਾਤ ਅੱਜ?
ਹਾਂਜੀ, ਹੋਈ ਹੈ ਮੁਲਾਕਾਤ।
ਕਿਵੇਂ ਤੁਹਾਨੂੰ ਲੱਗਿਆ ਮਿਲ ਕੇ? ਕੀ ਸਰੀਰ ਚਾਹੇ ਕਮਜ਼ੋਰ ਆ, ਜਜ਼ਬਾ?
ਨਹੀਂ, ਚੜ੍ਹਦੀ ਕਲਾ ਚ ਆ ਜੀ। ਉਹ ਪੂਰੇ ਸੰਘਰਸ਼ ਪ੍ਰਤੀ ਪੂਰੇ ਆਪਦਾ ਹੈਗੇ ਆ ਉਹ ਕਿ ਵੀ ਇਹ ਆਪਾਂ ਲੜਨਾ ਹੈ ਪੂਰਾ ਤੇ ਸਿਰੇ ਲਾਉਣਾ ਇਹਨੂੰ, ਤੇ ਚੜ੍ਹਦੀ ਕਲਾ ਚ ਹੈਗੇ ਆ। ਠੀਕ ਆ, ਇਸ ਟਾਈਮ ਵੇਖੋ 30 ਦਿਨ ਜਿਵੇਂ ਨਿਕਲ ਚੁੱਕੇ ਆ ਹਨਾ, 31ਵਾਂ ਦਿਨ ਆ ਤੇ ਕੁਛ ਖਾਧਾ ਨਹੀਂ ਹੈ ਜਾਂ ਕੁਛ ਨਹੀਂ, ਉਹ ਜ਼ਰੂਰ ਸਰੀਰਕ ਤੌਰ ਤੇ ਭਾਵੇਂ ਉਹ ਆਪਾਂ ਨੂੰ ਇਹ ਆ ਪਏ ਆ ਤੇ ਬੋਲਣਾ ਥੋੜ੍ਹਾ ਜਿਹਾ ਔਖਾ ਲੱਗਦਾ ਉਹਨਾਂ ਨੂੰ, ਮੁਸ਼ਕਲ ਹੁੰਦੀ ਉਹਦੇ ਵਿੱਚ, ਪਰ ਅਦਰਵਾਈਜ਼ ਜਿਹੜਾ ਹੈਗਾ ਉਹ ਮਤਲਬ ਪੂਰੀ ਉਹ ਚੜ੍ਹਦੀ ਕਲਾ ਚ ਹੈ।
ਜਿੱਦਾਂ ਮਹੀਨੇ ਤੋਂ ਉੱਪਰ ਹੋ ਗਿਆ, ਕੇਂਦਰ ਸਰਕਾਰ ਵੱਲੋਂ ਕੋਈ ਰਾਬਤਾ ਨਹੀਂ ਕੀਤਾ ਗਿਆ, ਇਸ ਰਵੱਈਏ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੋਈ
ਦੇਖੋ ਨਾ, ਬਹੁਤ ਇੱਕ ਇੰਟਰਸਟਿੰਗ ਗੱਲ ਹੈਗੀ ਆ ਕਿ ਕੱਲ 30 ਤਰੀਕ, 30 ਦਿਨ ਹੋਏ ਆ ਪੂਰੇ ਹਨਾ, ਤੇ ਜਿਹੜੇ ਮੁੱਖ ਕਾਰਨ ਆ ਜਿਹਦੇ ਪਿੱਛੇ ਆਪਾਂ ਨੂੰ ਜਿਹੜੀ ਜੜੋਂ ਜਿਹੜੇ ਕਾਰਨ ਹੈਗੇ ਆ ਹੈ, ਉਹਨੂੰ ਜਿਹੜਾ ਲਿਖਣ ਵਾਲੀ ਇਬਾਰਤ ਲਿਖਣ ਵਾਲਾ ਬੰਦਾ ਸੀ, ਹਿੰਦੁਸਤਾਨ ਦੇ ਵਿੱਚ ਲੈ ਕੇ ਆਉਣ ਵਾਲਾ ਸੀ ਸਰਦਾਰ ਮਨਮੋਹਨ ਸਿੰਘ ਹਨਾ, ਉਹ ਵੀ ਕੱਲ ਪੂਰੇ ਹੋਏ ਆ। ਜਿਵੇਂ ਮੈਂ ਇਹ ਕਹਿੰਦਾ ਕਿ ਜਿਵੇਂ ਕੁਦਰਤ ਵੱਲੋਂ ਕੋਈ ਜਿਵੇਂ ਸੰਕੇਤ ਆ ਕਿ ਵੀ ਜਿਹੜੇ ਡੰਕਲ ਸਮਝੌਤੇ ਜਾਂ WTO ਦੀਆਂ ਰੂਲਿੰਗਸ ਆ, ਹੁਣ 1995 ਚ ਆਪਣੇ ਭਾਰਤ ਨੇ ਸਾਈਨ ਕੀਤੀਆਂ, ਜਿਨ੍ਹਾਂ ਕਰਕੇ ਅੱਜ ਇਹ ਅੜਚਨਾਂ ਆ ਰਹੀਆਂ, ਤਾਂ ਕੱਲ ਉਸ ਸ਼ਖਸੀਅਤ ਨੇ ਚਲੋ ਜਿਵੇਂ ਵੀ ਉਹਨਾਂ ਨੇ ਕੰਮ ਕੀਤੇ, ਕੱਲ ਉਹ ਉਸ ਸ਼ਖਸੀਅਤ ਦਾ ਇੱਕ ਸਮਝ ਲਓ ਸਰੀਰਕ ਰੂਪ ਤੇ ਉਹ ਚਲੇ ਗਏ। ਤੇ ਇਹ ਮੈਂ ਇਹ ਸਮਝਦਾ ਕਿ ਕਿਤੇ ਨਾ ਕਿਤੇ ਇਹ ਆਉਣ ਵਾਲੇ ਭਵਿੱਖ 'ਚ ਇਹ ਵੀ ਨਿਸ਼ਾਨੀ ਆ ਕਿ ਵੀ ਮਤਲਬ ਇਹ ਆਪਾਂ ਇਹ ਸੰਘਰਸ਼ ਜਿੱਤਾਂਗੇ।
ਬਿਲਕੁਲ ਹੀ ਇੱਕ ਪੀਸਫੁਲ ਤੇ ਨਾਨ ਵਾਇਲੈਂਟ ਪ੍ਰੋਟੈਸਟ ਆ। ਪੰਜਾਬ ਸਰਕਾਰ ਦਾ ਰਵੱਈਏ ਨੂੰ ਕਿਵੇਂ ਦੇਖਦੇ ਹੋ? ਕੋਈ ਪੋਜ਼ਿਟਿਵ ਲੱਗਦਾ ਜਾਂ ਕਿੱਦਾਂ ਤੁਸੀਂ ਉਹਨੂੰ ਲੱਗਦੇ ਹੋ ਪੰਜਾਬ ਸਰਕਾਰ ਦੇ ਰਵੱਈਏ ਨੂੰ?
ਨਹੀਂ, ਪੰਜਾਬ ਸਰਕਾਰ ਦਾ ਰਵੱਈਆ ਤਾਂ ਬਿਲਕੁਲ ਪੋਜ਼ਿਟਿਵ ਨਹੀਂ ਮੇਰੇ ਹਿਸਾਬ ਨਾਲ। ਐਦੂੰ ਮਾੜੀ ਗੱਲ ਕੀ ਹੋਊ ਕਿ ਐਡਾ ਵੱਡਾ ਸੰਘਰਸ਼ ਚੱਲ ਰਿਹਾ ਹੈ ਨਾ, ਜਿੱਥੇ ਕਿ ਮਤਲਬ ਪੰਜਾਬ ਦੀ ਕਿਸਾਨੀ ਤੇ ਵੱਡੀ ਗੱਲ ਆ ਕਿ ਵੀ ਇੱਕ ਐਡਾ ਵੱਡਾ ਜਿਹੜਾ ਨੇਤਾ ਉਹ ਇਕੱਲੇ ਪੰਜਾਬ ਵਾਸਤੇ ਨਹੀਂ, ਉਹ ਗੁਰੂਆਂ ਦੀ ਸੁਨੇਹੇ ਤੋਂ ਸੇਧ ਲੈਂਦੇ ਹੋਏ ਅੱਜ ਸਾਰੇ ਭਾਰਤ ਦੇ ਕਿਸਾਨਾਂ ਵਾਸਤੇ ਜਾਂ ਸਾਰੇ ਮਜ਼ਦੂਰਾਂ ਵਾਸਤੇ ਅੱਜ ਉਹ ਇੱਕ ਜੂਝ ਰਹੇ ਆ। ਤੇ CM ਸਾਡਾ ਜਿਹੜਾ ਹੈਗਾ ਉਹ ਆਸਟ੍ਰੇਲੀਆ 'ਚ ਹੌਲੀਡੇਜ਼ ਕਰ ਰਿਹਾ। ਮਤਲਬ
ਉਹਨਾਂ ਨੇ ਪਿਛਲੇ ਦਿਨ ਹੀ ਟਵੀਟ ਵੀ ਕੀਤਾ, ਪਰ ਉਸ ਦੇ ਵਿੱਚ ਨਾ ਤਾਂ dallewal ਸਾਹਿਬ ਦੇ ਮਰਨ ਵਰਤ ਦਾ ਜ਼ਿਕਰ ਆ, ਨਾ ਕੋਈ ਉਹਨਾਂ ਦੇ ਨਾਮ ਦਾ ਜ਼ਿਕਰ ਆ। ਟਵੀਟ ਜ਼ਰੂਰ ਕੀਤਾ।
ਟਵੀਟ ਤਾਂ ਆਪਾਂ ਨੂੰ ਪਤਾ ਹੈ ਕਿ ਜਦੋਂ ਐਡੇ ਵੱਡੇ ਇਹ ਜਿਹੜੇ ਹੁੰਦੇ ਆ ਤਾਂ ਇੱਕ ਸੋਸ਼ਲ ਮੀਡੀਆ ਟੀਮ ਆ ਜਿਹੜੀ ਟਵੀਟ ਕਰਦੀ ਆ। ਜਿਸ ਪੱਧਰ ਦੀ ਇਹ ਗੱਲ ਆ, ਜਿਸ ਲੈਵਲ ਦੀ ਇਹ ਗੱਲ ਆ ਹੈ, ਉਹਦੇ ਵਿੱਚ ਤਾਂ ਉਹਨੂੰ ਆਪ ਆਉਣਾ ਚਾਹੀਦਾ ਸੀ, ਸੈਂਟਰ ਤੇ ਦਬਾਅ ਪਾਉਣਾ ਚਾਹੀਦਾ ਸੀ ਕਿ ਭਾਈ ਗੱਲ ਸੁਣੋ, ਠੀਕ ਆ। ਤੇ ਇਹ ਤਾਂ ਹੁਣ ਖੁੱਲੀ ਗੱਲ ਆ ਕਿ ਵੀ ਜਿਹੜਾ ਭਗਵੰਤ ਮਾਨ ਦੀ ਸਰਕਾਰ ਆ ਜਾਂ ਭਗਵੰਤ ਮਾਨ ਖੁਦ ਜਿਹੜਾ ਉਹ ਹਰ ਪੱਖ 'ਚ, ਚਾਹੇ ਜਦੋਂ ਅੰਮ੍ਰਿਤਪਾਲ ਵਾਲੀ ਗੱਲ ਹੋਈ ਸੀ ਉਦੋਂ ਹੈ, ਉਦੋਂ ਬਾਅਦ ਹੋਰ ਵੀ ਕੋਈ ਗੱਲਾਂ ਹੋਈਆਂ, ਉਹਦੇ ਵਿੱਚ ਸਿੱਧਾ ਹੱਥ ਠੋਕਾ ਬਣਿਆ ਹੋਇਆ ਮੌਜੂਦਾ ਸਰਕਾਰ ਦਾ ਜੀ, ਕੇਂਦਰ ਦੀ ਸਰਕਾਰ ਦਾ।
ਉਹਨਾਂ ਦਾ ਤਾਂ ਇਹ ਕਹਿਣਾ ਵੀ ਜਿੱਥੇ ਵੀ ਐਂਟੀ bjp ਗਵਰਨਮੈਂਟ ਆ, bjp ਤੋਂ ਹਟਵੀਂ ਗਵਰਨਮੈਂਟ ਆ, ਉਹਨਾਂ ਨਾਲ ਇਹ ਸਲੂਕ ਇੱਦਾਂ ਹੁੰਦਾ ਹੈਗਾ। ਕਿ ਇਹ ਕੋਈ ਗੱਲ ਉਹਨਾਂ ਦੀ ਵਾਜਬ ਗੱਲ ਆ ਵੀ ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ ਤਾਂ ਕੇਂਦਰ ਸਰਕਾਰ ਨਹੀਂ ਗੱਲ ਸੁਣਦੀ? ਉਹਨਾਂ ਦਾ ਇਹ ਦਾਅਵਾ।
ਨਹੀਂ, ਜੇ ਕੇਂਦਰ ਸਰਕਾਰ ਨਹੀਂ ਗੱਲ ਸੁਣਦੀ ਤਾਂ ਭਾਈ ਤੂੰ ਵੀ ਆ ਕੇ ਇੱਥੇ ਬੈਠ ਆਪਦੇ ਲੋਕਾਂ ਵਾਸਤੇ। ਜੇ ਤੂੰ ਮੰਨਦਾ ਕਿ ਗੱਲ ਵਾਜਬ ਆ ਪਰ ਕੇਂਦਰ ਸਰਕਾਰ ਨਹੀਂ ਸੁਣ ਰਹੀ, ਤਾਂ ਤੂੰ ਦੱਸ ਕੀ ਕਿਵੇਂ ਪ੍ਰੋਟੈਸਟ 'ਚ ਮਦਦ ਕਰ ਰਿਹਾ? ਇਹ ਤਾਂ ਨਹੀਂ ਨਾ ਵੀ ਆਪਦੇ ਅਫਸਰਾਂ ਨੂੰ ਭੇਜ ਕੇ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰੇ ਕਿ ਨਹੀਂ ਜੀ ਇਹਦੇ 'ਚੋਂ ਬਣਨਾ ਕੁਝ ਨਹੀਂ, ਫਲਾਨਾ ਵੀ। ਇਹ ਕੋਈ ਗੱਲ ਹੋਈ ਕਰਨ ਵਾਲੀ? ਠੀਕ ਹੈ, ਢਹਿੰਦੀ ਕਲਾ ਦੀ ਗੱਲ ਤਾਂ ਕਰਨੀ ਨਹੀਂ ਚਾਹੀਦੀ ਇਸ ਟਾਈਮ ਤੇ। ਤੇ ਤੂੰ ਸਗੋਂ ਸਪੋਰਟ ਕਰ, ਤੂੰ ਦੱਸ ਕਿ ਕਿਸ ਤਰੀਕੇ ਨਾਲ ਇਸ ਸੰਘਰਸ਼ ਨੂੰ ਵਧਾਇਆ ਜਾ ਸਕਦਾ। ਤੇ ਇਹ ਨਹੀਂ ਕਿ ਵੀ ਤੂੰ ਛੁੱਟੀਆਂ ਕੱਟਣ ਵੀ ਆਏ ਹਜ਼ਾਰਾਂ ਮੀਲ ਦੂਰ ਇੱਕ ਦੂਰ ਬਗਾਨੇ ਮੁਲਕ 'ਚ ਜਾ ਕੇ ਛੁੱਟੀਆਂ ਕੱਟ ਰਿਹਾ ਨਵੇਂ ਸਾਲ ਦੀ।
ਇੱਕ ਸੰਘਰਸ਼ ਇੱਥੇ ਚੱਲ ਰਿਹਾ ਕਿਸਾਨੀ ਮੰਗਾਂ ਨੂੰ ਲੈ ਕੇ ਸੈਂਟਰ ਖਿਲਾਫ, ਪੰਜਾਬ ਯੂਨੀਵਰਸਿਟੀ ਚ ਵੀ ਚੱਲ ਰਿਹਾ ਕਿਸਾਨਾਂ ਨੂੰ ਸੰਘਰਸ਼ ਨੂੰ ਲੈ ਕੇ, ਤਾਂ ਤੁਸੀਂ ਇਸ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ ਵੀ ਸੈਂਟਰ ਤੇ ਪੰਜਾਬ ਦੇ ਰਿਲੇਸ਼ਨ?
ਦੇਖੋ, ਮੇਰਾ ਜੋ ਮੰਨਣਾ ਹੈ ਕਿ ਕੇਂਦਰ ਦਾ ਪੰਜਾਬ ਨਾਲ ਇੱਕ ਪ੍ਰਾਇਮਰੀ ਕੰਟਰਡਿਕਸ਼ਨ ਹੈਗੀ ਆ। ਪ੍ਰਾਇਮਰੀ ਕੰਟਰਡਿਕਸ਼ਨ ਇਹ ਆ ਕਿ ਸਾਡਾ ਜਿਹੜਾ ਉਹਨਾਂ ਨਾਲ ਸੰਬੰਧ ਆ, ਉਹਦੇ ਵਿੱਚ ਉਹ ਸਹੀ ਸੰਬੰਧ ਨਹੀਂ ਗਾ, ਹਨਾ, ਜਿਹਦੇ ਚ ਪੰਜਾਬ ਕੰਫਰਟੇਬਲ ਨਹੀਂ ਗਾ। ਪੰਜਾਬ ਦੇ ਵਾਸਤੇ ਉਹ ਉਹਦੀ ਹੋਂਦ ਦਾ ਸਵਾਲ ਆ, ਪੰਜਾਬ ਦੀ ਐਗਜ਼ਿਸਟੈਂਸ ਨੂੰ, ਜਿਸ ਹਿਸਾਬ ਦਾ ਪੰਜਾਬ ਆਪਾਂ ਸੋਚਦੇ ਹਾਂ, ਜੋ ਸਾਡੀ ਰਵਾਇਤ ਦਾ ਪੰਜਾਬ ਆ, ਜੋ ਸਾਡਾ ਸੱਭਿਆਚਾਰ ਆ, ਸਾਡੀ ਬੋਲੀ ਆ, ਹਰ ਚੀਜ਼ ਤੇ ਹਮਲਾ ਹੈ। ਹੁਣ ਉਹਨੂੰ ਹਮਲੇ ਦੇ ਉੱਤੇ ਆਪਣੇ ਤੇ ਉਹ ਜਿਹੜੇ ਹਮਲੇ ਕਰ ਰਹੇ ਆ, ਇੱਕ ਜ਼ਿਆਉਲ ਹੱਕ ਦੀ ਇੱਕ ਪਾਲਿਸੀ ਸੀ ਕਿ kill the enemy by 1000 cuts। ਉਹ ਆਪਣੇ ਤੇ ਥਾਂ ਥਾਂ ਆਪਣੇ ਤੇ ਫੱਟ ਲਾ ਰਹੇ ਆ ਜਾਂ ਕਹਿ ਲਓ ਕੱਟ ਮਾਰ ਰਹੇ ਆ ਆਪਣੇ ਸਰੀਰ ਤੇ, ਪੰਜਾਬ ਦੇ ਤੇ, ਕਿ ਆਪਾਂ ਨੂੰ ਇੰਨੇ ਸੰਘਰਸ਼ਾਂ ਚ ਉਲਝਾ ਦਿੱਤਾ ਜਾਵੇ ਕਿ ਵੀ ਆਪਣੇ ਕਮਜ਼ੋਰ ਪੈ ਜਾਈਏ ਆਪਾਂ, ਹਨਾ। ਕੋਈ ਪੰਜਾਬ ਯੂਨੀਵਰਸਿਟੀ ਲੜ ਰਿਹਾ, ਕੋਈ ਬੁੱਢੇ ਨਾਲੇ ਤੇ ਲੜ ਰਿਹਾ, ਕੋਈ ਇੱਥੇ ਲੜ ਰਿਹਾ ਹੈ ਨਾ, ਕੋਈ ਸੰਘਰਸ਼ ਕਰ ਰਿਹਾ, ਹੋਰ ਬੜੇ ਮਸਲੇ ਆ ਨਿੱਕੇ ਨਿੱਕੇ ਜਿਨ੍ਹਾਂ 'ਚ ਕੇਂਦਰ ਸਾਨੂੰ ਨਹੀਂ ਦੇ ਰਿਹਾ। ਪਰ ਜਿਹੜੀ ਪ੍ਰਾਇਮਰੀ ਗੱਲ ਹੈਗੀ ਹੈ, ਜਿਹੜੀ ਇਹਦਾ ਮੂਲ ਗੱਲ ਆ, ਉਹ ਆ ਕਿ ਸਾਡੇ ਹੱਕ ਕੀ ਐ ਐਜ਼ ਅ ਸੂਬੇ ਦੇ ਤੌਰ ਤੇ, ਕੀ ਸਾਨੂੰ ਇਹਦੇ ਵਿੱਚ ਅਸੀਂ ਆਪਦੇ ਫੈਸਲੇ ਆਪ ਕਰ ਸਕਦੇ ਹਾਂ ਕਿ ਨਹੀਂ। ਅਸਲ ਮਸਲਾ ਇਹ ਹੈ ਕਿ ਪੰਜਾਬ ਆਪਦੇ ਫੈਸਲੇ ਆਪ ਨਹੀਂ ਕਰ ਸਕਦਾ ਤੇ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਵਾਸਤੇ ਇੱਕ ਬਹੁਤ ਵੱਡੀ ਪਲਾਨ ਚੱਲ ਰਹੀ ਹੈ 60-70 ਸਾਲ ਤੋਂ, ਜਿਹਨੂੰ ਨੈਸ਼ਨਲਾਈਜੇਸ਼ਨ ਕਹਿੰਦੇ ਆ, ਨੈਸ਼ਨਲਿਜ਼ਮ ਦੀ ਜਿਹੜੀ ਇੱਕ ਚੱਲ ਰਹੀ ਹੈ ਕਿ ਸਾਰੀ ਇਹ ਇਸ ਖਿੱਤਿਆਂ 'ਚ ਅਤੇ ਸੱਭਿਆਚਾਰ ਲੋਕਾਂ ਦੇ ਖਤਮ, ਮਲੀਆਮੇਟ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਇੱਕੋ ਰੰਗ 'ਚ ਰੰਗ ਦਿੱਤਾ ਜਾਵੇ।
ਫਿਰ ਇਹਨਾਂ ਚੀਜ਼ਾਂ ਦਾ ਤੁਸੀਂ ਸੋਲੂਸ਼ਨ ਕੀ ਦੇਖਦੇ ਹੋ? ਇਹਨਾਂ ਦਾ ਸਦੀਵੀ ਹੱਲ ਕੀ ਹੋ ਸਕਦਾ?
ਵੇਖੋ ਜੀ, ਸਦੀਵੀ ਹੱਲ ਆਏਂ ਆ ਕਿ ਮਿਸਲ ਸਤਲੁਜ ਨੇ ਇੱਕ ਦਸਤਾਵੇਜ਼ ਦਿੱਤਾ ਜਿਹਦੇ ਵਿੱਚ ਆਪਾਂ ਪ੍ਰਾਇਮਰੀ ਕੰਟਰਡਿਕਸ਼ਨ ਡਿਫਾਈਨ ਕੀਤੀ ਹੈ ਕੀ ਹੈ ਕਿ ਅਸਲ ਸਾਡੀ ਲੜਾਈ ਹੈ ਕੀ, ਤੇ ਉਸ ਲੜਾਈ ਤੋਂ ਬਾਅਦ ਉਹਦੇ ਸੰਵਿਧਾਨ ਦੇ ਵਿੱਚ ਰਹਿ ਕੇ ਕੀ ਕੀ ਆਪਣੇ ਕੋਲੇ ਹੱਲ ਹੈਗੇ ਆ, ਕਿਹੜੇ ਲਾਜ਼ ਜਿਹੜੇ ਆਪਾਂ ਨੂੰ ਚਾਹੀਦੇ ਆ ਜਾਂ ਆਰਟੀਕਲਸ ਆ ਜਿਹੜੀ ਆਪਾਂ ਨੂੰ ਸੇਧ ਚਾਹੀਦੀ ਆ। ਸਦੀਵੀ ਹੱਲ ਕੋਈ ਇਹ ਨਹੀਂ ਕਿ ਮਿਸਲ ਸਤਲੁਜ ਨੇ ਕੱਢਿਆ। ਇਹ ਅਸਲ 'ਚ 1972-73 ਚ ਜਦੋਂ ਅਨੰਦਪੁਰ ਸਾਹਿਬ ਦਾ ਮਤਾ ਸਰਦਾਰ ਕਪੂਰ ਸਿੰਘ ਨੇ ਦਿੱਤਾ ਸੀ, ਜਿਹਦੇ 'ਚ ਉਹਨਾਂ ਨੇ ਇੱਥੋਂ ਦੀ ਡਿਫਾਈਨ ਕੀਤੀ ਸੀ ਪੋਲਿਟਿਕਸ ਕਿ ਵੀ ਸਿੱਖ ਇੱਕ ਕੌਮੀਅਤ ਹੈਗੇ ਆ ਤੇ ਉਹਨਾਂ ਦਾ ਹੱਕ, ਉਹਨਾਂ ਨੂੰ ਵਰਲਡ ਦੀਆਂ ਤਾਕਤਾਂ ਨੇ ਕੌਮੀਅਤ ਕੀਤਾ ਹੈ। ਉਹ ਚਾਰ ਚੀਜ਼ਾਂ ਨੂੰ ਛੱਡ ਕੇ ਹੈ, ਡਿਫੈਂਸ, ਫੋਰਨ ਅਫੇਅਰਸ ਤੇ ਆਪਣਾ ਕਰੰਸੀ ਤੇ ਕਮਿਊਨੀਕੇਸ਼ਨ, ਇਹ ਚਾਰ ਚੀਜ਼ਾਂ ਨੂੰ ਛੱਡ ਕੇ ਬਾਕੀ ਸਾਡਾ ਸੰਵਿਧਾਨ ਅੰਦਰੂਨੀ ਆਪ ਦਾ ਹੋਣਾ ਚਾਹੀਦਾ ਹੈ। ਉਸੇ ਤੇ ਆਧਾਰਿਤ ਮਿਸਲ ਸਤਲੁਜ ਵੱਲੋਂ ਅਸੀਂ ਪ੍ਰੋਗਰਾਮ ਦਿੱਤਾ ਹੈ ਕਿ ਕਿਹੜੀਆਂ ਐਸੀਆਂ ਚੀਜ਼ਾਂ ਜਿਹਦੇ ਵਿੱਚ ਪੀਸਫੁਲ ਸੰਘਰਸ਼ ਕੀਤਾ ਜਾ ਸਕਦਾ ਹੈ ਤੇ ਜਿਹਦੇ ਵਿੱਚ ਇਹ ਹੈਗਾ ਕਿ ਆਪਣਾ ਆਪਾਂ ਕਿਸ ਤਰੀਕੇ ਕਿਹੜੀਆਂ ਧਾਰਾਵਾਂ ਜਿਹੜੀਆਂ ਬਾਕੀ ਸੂਬਿਆਂ ਨੂੰ ਮਿਲਦੀਆਂ ਸਾਨੂੰ ਵੀ ਮਿਲਣੀਆਂ ਚਾਹੀਦੀਆਂ ਤੇ ਸਾਡਾ ਉਹ ਜਿਹੜਾ ਪਰਪਸ ਆ ਸੋਲਵ।
ਤੇ ਮੇਰਾ ਆਖਰੀ ਸਵਾਲ ਹੋਊਗਾ, ਪਾਣੀਆਂ ਨੂੰ ਲੈ ਕੇ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਲੜ ਰਹੇ ਹੋ। ਰੀਸੈਂਟਲੀ ਕਾਲੇ ਪਾਣੀ ਦਾ ਮੋਰਚਾ ਲੱਗਿਆ, ਉਹਦੇ ਵਿੱਚ ਸਰਕਾਰਾਂ ਦੇ ਰਵੱਈਏ ਇਦਾਂ ਕਿਉਂ ਨੇ ਵੀ ਕੋਈ ਉਹਦਾ ਸਦੀਵੀ ਹੱਲ ਨਹੀਂ ਕੀਤਾ ਜਾ ਰਿਹਾ? ਜਿਸ ਤਰ੍ਹਾਂ ਬੁੱਢੇ ਨਾਲੇ ਦਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਚੱਲ ਆ ਰਹੀ ਹੈ ਸਮੱਸਿਆ ਗੀ, ਇਹ ਕਿਉਂ ਸਰਕਾਰਾਂ ਇਹਨਾਂ ਦਾ ਕੋਈ ਹੱਲ ਨਹੀਂ ਕਰ ਰਹੀਆਂ, ਜਦੋਂ ਕਿ ਉਹਦੀ ਏਡੀ ਮਾਰ ਜਿਹੜੀ ਰਿਪੋਰਟਸ ਦੇ ਅਕੋਰਡਿੰਗ ਆ ਰਹੀ
ਦੇਖੋ, ਜਿਹੜਾ ਹੈਗਾ ਨਾ, ਇਹ ਦੋ ਵੱਖ-ਵੱਖ ਮਸਲੇ ਆ। ਪਹਿਲਾਂ ਤਾਂ ਜਿਹੜਾ ਪਾਣੀ ਸਾਡਾ ਲੁੱਟਿਆ ਜਾ ਰਿਹਾ ਤੇ ਸਾਡੇ ਖਿੱਤੇ ਤੋਂ ਬਾਹਰ ਜਾ ਰਿਹਾ ਹੈ, ਇੱਕ ਉਹ ਵੱਖਰਾ ਇੱਕ ਇਸ਼ੂ ਹੈਗਾ, ਉਹਦੇ ਚ ਪੰਜਾਬ ਦੇ ਵਸੀਲੇ ਲੁੱਟੇ ਜਾ ਰਹੇ ਆ। ਦੂਜਾ ਮਸਲਾ ਜਿਹੜਾ ਤੁਸੀਂ ਪੋਲਿਊਟਡ ਵਾਟਰ ਦੀ ਗੱਲ ਕਰਦੇ ਹੋ, ਤਕਰੀਬਨ 1225 ਪੁਆਇੰਟਸ ਆ ਜਿੱਥੇ ਪੋਲਿਊਸ਼ਨ ਪੈ ਰਹੀ ਹੈ।
ਇੱਕ ਪੋਲਿਊਟਡ ਪਾਣੀ ਵਾਲਾ,
ਉਹ ਸਾਡੀ ਜਿਹੜੀ ਮਾਡਰਨ ਸਥਿਤੀ ਪੈਦਾ ਹੋਈ ਹੈ, ਜਿਹਦੇ ਚ ਇੰਡਸਟਰੀਲਾਈਜੇਸ਼ਨ ਹੋ ਗਈ, ਅਰਬਨਾਈਜੇਸ਼ਨ ਹੋ ਗਈ, ਉਹ ਅਰਬਨ ਵੇਸਟ ਦੀ ਪ੍ਰੋਬਲਮ ਆ। ਤੇ ਤੁਸੀਂ ਹੁਣ ਆਪਾਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਦੇ ਸੀ, ਇਹਨਾਂ ਨੇ ਇੱਕ ਵੀ ਅਰਬਨ ਵੇਸਟ ਜਿਹੜਾ ਪ੍ਰੋਜੈਕਟ ਆ ਕੇਂਦਰ ਦਾ, ਉਹ ਇੱਥੇ ਇੰਪਲੀਮੈਂਟ ਨਹੀਂ ਕਰਦੇ ਪਏ। ਠੀਕ ਹੈ ਜੀ, ਉਹਨਾਂ ਨੇ ਸਕੀਮਸ ਦਿੱਤੀਆਂ ਪਰ ਉਹਦੇ ਨਾਲ ਵੀ ਸਰਨਾ ਨਹੀਂ। ਇਹਦੇ ਵਾਸਤੇ ਬਹੁਤ ਹੀ ਆਪਣਾ ਲੋਕਾਂ ਨੂੰ ਵੀ, ਸਮਾਜ ਨੂੰ ਵੀ ਆਪਦੇ ਆਪ ਨੂੰ ਸੁਧਾਰਨਾ ਪਊਗਾ। ਤੇ ਲੋਕ ਦੂਜੀ ਤੌਰ ਤੇ ਜਿਵੇਂ ਮੈਂ ਤੁਹਾਨੂੰ ਆਖਿਆ ਕਿ ਪੰਜਾਬ ਆਪਦੇ ਫੈਸਲੇ ਆਪ ਨਹੀਂ ਕਰ ਸਕਦਾ। ਅਸੀਂ ਇਹ ਨਹੀਂ ਡਿਸਾਈਡ ਕਰ ਸਕਦੇ ਕਿ ਕਿਹੜੀ ਇੰਡਸਟਰੀ ਸਾਡੇ ਲੱਗੇ, ਕਿਹੜੀ ਨਾ ਲੱਗੇ। ਅਸੀਂ ਇਹ ਨਹੀਂ ਫੈਸਲਾ ਕਰ ਸਕਦੇ ਕਿ ਸਾਡੇ ਅਰਬਨ ਸੈਂਟਰਸ ਕਿਸ ਤਰੀਕੇ ਦੇ ਹੋਣ, ਉਹਨੂੰ ਕਿਵੇਂ ਆਪਾਂ ਪੋਲਿਊਸ਼ਨ ਨੂੰ ਰੋਕੀਏ। ਸੋ ਜਿੰਨੀ ਦੇਰ ਅਸੀਂ ਇਹ ਫੈਸਲੇ ਨਹੀਂ ਕਰ ਸਕਾਂਗੇ, ਜਿੰਨੀ ਦੇਰ ਸਾਡਾ ਮੂਲ ਤੋਂ ਸਾਨੂੰ ਕੇਂਦਰ ਨਾਲ ਸਾਡਾ ਸੰਬੰਧ ਡਿਸਾਈਡ ਨਹੀਂ ਹੁੰਦਾ, ਉਨੀ ਦੇਰ ਇਹ ਚੀਜ਼ਾਂ ਦੇ ਹੱਲ ਆਪਾਂ ਲੜਦੇ ਰਹਾਂਗੇ, ਜੂਝਦੇ ਰਹਾਂਗੇ। ਹਾਂ, ਆਂਸ਼ਿਕ ਤੌਰ ਤੇ ਕੁਝ ਹੱਲ ਹੋ ਸਕਦਾ ਜੇ ਇੱਕ 0 to 10 ਦੇ ਸਕੇਲ ਤੇ ਵੀ 10 ਤੋਂ 9 ਆ ਜੇ, ਪਰ ਪੂਰਨ ਹੱਲ ਨਹੀਂ।
ਇਹ ਸਨ ਸਾਡੇ ਨਾਲ ਅਜੇਪਾਲ ਸਿੰਘ ਬਰਾੜ, ਜਿਹੜੇ ਕਿ ਇੱਥੇ ਅੱਜ khanauri border ਪਹੁੰਚੇ ਨੇ, ਜੋ ਕਿ ਮਿਸਲ ਸਤਲੁਜ ਦੇ ਇੱਕ ਸੰਸਥਾਪਕ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਉਹ ਪਾਣੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੇ ਲੜਾਈ ਲੜਦੇ ਆ ਰਹੇ ਨੇ ਤੇ ਅੱਜ dallewal ਸਾਹਿਬ ਦੇ ਸਮਰਥਨ ਦੇ ਵਿੱਚ ਉਹ ਵੀ khanauri border ਪਹੁੰਚੇ ਨੇ ਤੇ ਆਪਣਾ ਜਿਹੜਾ ਉਹਨਾਂ ਨਾਲ ਸਮਰਥਨ ਆ ਉਹਨਾਂ ਨੂੰ ਦਿੱਤਾ ਤੇ ਇਹਨਾਂ ਦੀ ਜਿਹੜੀਆਂ ਮੰਗਾਂ ਨੂੰ ਜਾਇਜ਼ ਠਹਿਰਾਉਂਦੇ ਹੋਏ ਜਿਹੜਾ ਆਪਣਾ ਇਹਨਾਂ ਨੂੰ ਸਮਰਥਨ ਦੇਣ ਦਾ ਭਰੋਸਾ ਦਿੱਤਾ। ਧੰਨਵਾਦ।